ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲ ਭਾਈ ਨੰਦ ਲਾਲ ਆਗਰੇ ਤੋਂ ਚੱਲਣ ਦੀ ਤਿਆਰੀ ਕਰਦੇ ਨੇ ਤੇ ਮੁਅੱਜ਼ਮ ਆਂਦਾ ਜੀ ਕੁਝ ਖਰਚਾ ਲੈ ਜਾਓ ਰਸਤੇ ਲਈ। ਭਾਈ ਨੰਦ ਲਾਲ ਕਹਿੰਦੇ ਨਹੀਂ, ਜਿਹੜਾ ਰਾਜ ਭਾਗ ਮੇਰੀ ਜਾਨ ਲੈਣ ਲਈ ਉਤਾਵਲਾ ਹੈ, ਮੈਂ ਉਹਦਾ ਹੁਣ ਨਮਕ ਨਹੀਂ ਖਾਵਾਂਗਾ ਅੱਜ ਤੋਂ। ਤਿਆਰੀ ਕੀਤੀ। ਇੱਕ ਨਾ ਆਗਰੇ ਦਰਬਾਰ ਵਿੱਚ ਗਿਆਸੂਦੀਨ ਦਰੋਗਾ ਸੀ, ਮੁਸਲਮਾਨ ਆਫੀਸਰ। ਉਹਦੇ ਮਨ ਵਿੱਚ ਵੀ ਇੱਛਾ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨੇ ਨੇ। ਉਹ ਕਹਿੰਦਾ ਭਾਈ ਨੰਦ ਲਾਲ ਜੀ ਮੈਂ ਵੀ ਨਾਲ ਚੱਲਦਾ। ਦੋਨੇ ਚੱਲ ਪਏ। ਹੁਣ ਪ੍ਰੋਬਲਮ ਇਹ ਹੈ, ਜਦੋਂ ਵੱਡੇ ਕੋਲ ਜਾਈਏ ਉਹਨੂੰ ਗਿਫਟ ਤੇ ਦੇਣਾ ਪੈਂਦਾ। ਤੁਸੀਂ ਦਿੰਦੇ ਹੋ ਨਾ ਲੀਡਰਾਂ ਨੂੰ, ਰਾਜਿਆਂ ਨੂੰ, ਜਾਂ ਜਿਹਦੇ ਨਾਲ ਪਿਆਰ ਹੋਵੇ ਉਹਨੂੰ ਵੀ ਗਿਫਟ ਦੇਣਾ ਪੈਂਦਾ। ਕੋਈ ਘਰ ਵਾਲੀ ਨੂੰ ਦਿੰਦਾ, ਕੋਈ ਘਰ ਵਾਲੇ ਨੂੰ ਦਿੰਦਾ, ਕੋਈ ਟੀਚਰ ਨੂੰ ਦਿੰਦਾ ਹੈ, ਕੋਈ ਆਪਣੇ ਰਾਜੇ ਨੂੰ, ਆਗੂ ਨੂੰ ਦਿੰਦਾ ਹੈ। ਮੇਰੇ ਕੋਲ ਪੈਸੇ ਹੈ ਨਹੀਂ, ਮਾਇਆ ਹੈ ਨਹੀਂ, ਤੇ ਗੁਰੂ ਨੂੰ ਭੇਟ ਕੀ ਕਰਾਂਗਾ? ਬਾਣੀ ਦਾ ਇਹ ਫਰਮਾਨ ਹੈ, ਸਤਿਗੁਰ ਦਿਓ ਪ੍ਰਤੱਖ ਹਰ ਮੂਰਤ, ਜੋ ਅੰਮ੍ਰਿਤ ਬਚਨ ਸੁਣਾਵੈ, ਤਿਸ ਗੁਰ ਕਉ ਸਾਦਨ ਭੋਜਨ, ਪਾਟ ਪਟੰਬਰ ਬਹੁ ਬਿਦ ਸਤ ਕਰ ਮੁਖ ਸੰਚੋ, ਤਿਸ ਪੁੰਨ ਕੀ ਫਿਰ ਤੋਟ ਨਾ ਆਵੈ। ਇਹ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ ਦਸਵੰਧ ਕੱਢਣਾ। ਇਹ ਕੋਈ ਪੁਜਾਰੀ ਦਾ ਸਿਸਟਮ ਨਹੀਂ। ਕਈ ਵਾਰ ਗੋਲਕ ਚ ਮਾਇਆ ਪਾਈਏ ਤੇ ਟਿੱਚਰਾਂ ਕਰਨਗੇ ਵੀ ਪੁਜਾਰੀ ਨੇ ਪਖੰਡ ਸ਼ੁਰੂ ਕੀਤਾ ਹੈ। ਉਹ ਭਾਈ ਜੀ, ਮੰਦਰਾਂ ਦੇ ਪੁਜਾਰੀ ਜੋ ਚੜਾਵਾ ਮੰਦਰ ਨੂੰ ਚੜ੍ਹਦਾ ਆਪ ਹੀ ਖਾ ਜਾਂਦੇ ਨੇ। ਜਿਹੜਾ ਚੜਾਵਾ ਗੁਰਦੁਆਰੇ ਗੁਰੂ ਅੱਗੇ ਚੜ੍ਹਦਾ ਹੈ, ਉਹ ਆਪ ਹੀ ਲੰਗਰਾਂ ਦੇ ਰੂਪ ਚ ਤੁਸੀਂ ਛਕ ਲੈਂਦੇ ਹੋ। ਕਿੰਨੇ ਗੁਰਦੁਆਰੇ ਨੇ ਜਿੱਥੋਂ ਕਰੋੜਾਂ ਲੋਕ ਲੰਗਰ ਛਕ ਰਹੇ ਨੇ, ਜੇ ਸਾਰਾ ਸੈਂਸਸ ਕੱਢ ਲਈਏ ਵਰਲਡ ਲੈਵਲ ਤੇ। ਮੈਡੀਕਲ ਫੈਸਿਲਿਟੀਆਂ ਮਿਲਦੀਆਂ ਨੇ, ਐਜੂਕੇਸ਼ਨ ਸਿਸਟਮ ਵਿੱਚ ਸ਼ਰਸਾਰ ਨੇ ਪ੍ਰਬੰਧਕ ਕਮੇਟੀਆਂ। ਤੋਂ ਬਹੁਤ ਯਤਨ ਸਿੱਖ ਜਗਤ ਦੇ ਦਸਵੰਧ ਚੋਂ ਮਨੁੱਖਤਾ ਦੇ ਭਲੇ ਹਿੱਤ ਸਿੱਖੀ ਕਰ ਰਹੀ ਹੈ। ਤੋ ਗੁਰੂ ਪਰਮੇਸ਼ਰ ਦਾ ਸਰੂਪ ਹੈ, ਮੁਕਤੀ ਦਾ ਦਾਤਾ ਹੈ। ਇੱਕ ਇੰਗਲਿਸ਼ ਦਾ ਟੀਕਾਕਾਰ ਇਹਦੇ ਅਰਥ ਕਰਦਾ, ਕਹਿੰਦਾ ਜਦੋਂ ਗੁਰੂ ਰਾਮਦਾਸ ਮਹਾਰਾਜ ਦਾ ਪੁਰਬ ਹੁੰਦਾ ਹੈ, ਕਿਸੇ ਦੀ ਹਸਤੀ ਹੈ ਭਾਈ, ਉਹ ਫੁੱਲਾਂ ਦੀ ਸੇਵਾ ਕਰਦਾ, ਦੋ ਚਾਰ ਕਰੋੜ ਲਾ ਦਿੰਦਾ, ਉਹਦਾ ਉਹਨਾਂ ਦਸਵੰਧ ਬਣਦਾ ਹੋਵੇਗਾ। ਤੇ ਸਲਾਹਾਂ ਦੇਣ ਵਾਲੇ ਲੱਗੇ ਨੇ, ਉਹ ਇੰਨਾ ਪੈਸਾ ਫੁੱਲਾਂ ਤੇ ਖਰਾਬ ਕਰਤਾ। ਬੰਦਾ ਪੁੱਛੇ ਵੀ ਜੇ ਗੁਰੂ ਰਾਮਦਾਸ ਦੇ ਘਰ ਫੁੱਲ ਨਾ ਵੀ ਚੜਾਏ ਤੇ ਕੀ ਉਸ ਪੈਸੇ ਨਾਲ ਦੁਨੀਆ ਦੀ ਗਰੀਬੀ ਨਿਕਲ ਜਾਵੇਗੀ? ਤੁਹਾਡੀਆਂ ਫੈਸਿਲਿਟੀਆਂ, ਤੁਹਾਡੀ ਗਰੀਬੀ, ਤੁਹਾਡੇ ਲਈ ਜੌਬ ਅਪੋਰਚੁਨਿਟੀਜ਼ ਪੈਦਾ ਕਰਨੀਆਂ ਗੁਰਦੁਆਰੇ ਦਾ ਕੰਮ ਨਹੀਂ ਹੈ, ਸਰਕਾਰ ਦਾ ਹੈ, ਜਿਨ੍ਹਾਂ ਨੂੰ ਵੋਟਾਂ ਪਾਈਆਂ ਤੁਸੀਂ। ਇਹ ਕਰਮ ਸਰਕਾਰ ਨੇ ਕਰਨੇ ਨੇ। ਸਾਡੇ ਬੱਚੇ ਵਿਦੇਸ਼ ਜਾ ਰਹੇ ਨੇ ਦੇਸ਼ ਛੱਡ ਕੇ, ਇਹਦਾ ਉਲਾਮਾ ਸਰਕਾਰ ਨੂੰ ਦਿਓ, ਕਿਉਂਕਿ ਨੌਕਰੀ ਨਹੀਂ ਮਿਲ ਰਹੀ, ਨਸ਼ਾ ਪੱਤਾ ਬਹੁਤ ਹੋ ਗਿਆ ਦੇਸ਼ 'ਚ। ਹਰ ਉਲਾਮਾ ਗੁਰਦੁਆਰੇ ਨੂੰ, ਹਜੇ ਕਿ ਗੁਰਦੁਆਰੇ ਦਸਵਾਂ ਹਿੱਸਾ ਦਿੰਦੇ ਹੋ।